ਇਸ ਠੱਗੀ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਚੌਂਕਾਉਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਨਾਲ ਇੱਕ ਕਰੀਬ ਇੱਕ ਕਰੋੜ ਸਤਾਈ ਲੱਖ ਰੁਪਏ ਦੀ ਠੱਗੀ ਹੋਈ ਹੈ। ਸ਼ਿਕਾਇਤਕਰਤਾ ਕੁਸੁਮ ਡੂਮਰਾ ਨੂੰ ਬਾਈ ਜੂਨ ਨੂੰ ਇੱਕ ਫੋਨ ਕਾਲ ਆਉਂਦੀ ਹੈ, ਜਿਸ 'ਚੋਂ ਦੱਸਿਆ ਗਿਆ ਕਿ ਉਸ ਦੇ ਨਾਮ ਤੇ ਮੁੰਬਈ 'ਚ ਅਸ਼ਲੀਲ ਸਮੱਗਰੀ ਵਾਲੀਆਂ ਸਤਾਈ ਸ਼ਿਕਾਇਤਾਂ ਦਰਜ ਹੋਈਆਂ ਹਨ। ਕਾਲ ਕਰਨ ਵਾਲਿਆਂ ਨੇ ਆਪਣੇ ਆਪ ਨੂੰ CBI ਅਧਿਕਾਰੀ ਦੱਸਦੇ ਹੋਏ ਔਰਤ ਨੂੰ ਡਰਾਇਆ, ਤਾਂ ਇਸ ਤੋਂ ਬਾਅਦ ਮਨੀ ਲਾਂਡਰਿੰਗ ਦਾ ਕੇਸ ਕਹਿ ਕੇ, ਜਿਸ ਵਿੱਚ ਛੇ ਛੇ ਕਰੋੜ ਅੱਠ ਲੱਖ ਰੁਪਏ ਦੀਆਂ ਟ੍ਰਾਂਜੈਕਸ਼ਨਾਂ ਵੀ ਹੋਈਆਂ ਹਨ, ਇਹ ਵੀ ਉਕਤ ਔਰਤ ਨੂੰ ਕਿਹਾ ਗਿਆ। ਉਹਨਾਂ ਨੇ ਔਰਤ ਨੂੰ ਆਪਣੀ ਜਮ੍ਹਾਂ ਪੂੰਜੀ ਤੇ ਪ੍ਰਾਪਰਟੀ ਦੀ ਜਾਣਕਾਰੀ ਦੇਣ ਲਈ ਮਜਬੂਰ ਕੀਤਾ ਤੇ ਕਿਹਾ ਕਿ ਜੇਕਰ ਉਹ ਸਹਿਯੋਗ ਨਾ ਕਰੇ ਤਾਂ ਉਸ ਦੇ ਸਾਰੇ ਬੈਂਕ ਖਾਤੇ ਫਰੀਜ਼ ਕਰ ਦਿੱਤੇ ਜਾਣਗੇ। ਉਧਰ ਭਰੋਸੇ 'ਚ ਆ ਕੇ ਔਰਤ ਨੇ ਆਪਣੀਆਂ ਵੱਖ-ਵੱਖ ਬੈਂਕ ਖਾਤਿਆਂ ਰਾਹੀਂ ਇੱਕ ਕਰੋੜ ਸਤਾਈ ਲੱਖ ਪੰਜਾਹ ਹਜ਼ਾਰ ਰੁਪਏ ਦੱਸੇ ਗਏ ਖਾਤਿਆਂ 'ਚੋਂ ਭੇਜ ਦਿੱਤੇ। ਬਾਅਦ ਵਿੱਚ ਉਸ ਨੂੰ ਅਹਿਸਾਸ ਹੋਇਆ ਕਿ ਇਹ ਸਾਰੀ ਇੱਕ ਠੱਗੀ ਸੀ। ਇਸ ਮਾਮਲੇ ਦੀ ਸ਼ਿਕਾਇਤ ਉਸਨੇ ਸਾਈਬਰ ਕ੍ਰਾਈਮ ਸੈੱਲ ਵਿੱਚ ਕਰਵਾਈ, ਜਿੱਥੇ ਅਣਪਛਾਤੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਇਹ ਮਾਮਲਾ ਹੁਣ ਪੁਲਿਸ ਜਾਂਚ ਅਧੀਨ ਹੈ। ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਬਾਕੀ ਤੁਸੀਂ ਪੂਰੀ ਜਾਣਕਾਰੀ ਨਾਲ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਮਾਮਲਾ ਹੈ ਲੇਡੀਜ਼ ਨਾਲ ਠੱਗੀ।
ਅਹ ਬਿਲਕੁਲ ਜੀ, ਅਹ ਸਾਡੇ ਇੱਕ ਧਿਆਨ ਦੇ ਵਿੱਚ ਮੈਟਰ ਆਇਆ ਹੈ ਕਿ ਮੁਕਤਸਰ ਸ਼ਹਿਰ ਦੀ ਇੱਕ ਲੇਡੀਜ਼ ਹੈ ਤੇ ਉਹਨੂੰ ਜੋ ਫੇਕ ਐਫ ਆਈ ਆਰ ਦੇ ਤੌਰ ਤੇ ਜੋ ਡਿਜੀਟਲ ਇੱਕ ਫਰਾਡ ਉਹਦੇ ਨਾਲ ਕੀਤਾ ਗਿਆ ਹੈ। ਸੋ ਜੋ ਇਹ ਅਮਾਉਂਟ ਹੈ, ਅਪਰੋਕਸੀਮੇਟਲੀ ਇੱਕ ਸੀ ਆਰ ਤੋਂ ਅਬਵ ਦਾ ਅਮਾਉਂਟ ਹੈ। ਸੋ ਅਹ, ਮੈਂ ਦੱਸਣਾ ਚਾਹੁੰਦਾ ਜੀ, ਸਾਡੇ ਐਸਐਸਪੀ ਸਾਹਿਬ ਡਾਕਟਰ ਅਖਿਲ ਚੌਧਰੀ, ਸ੍ਰੀ ਮੁਕਤਸਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੁਸੀਂ ਸਾਈਬਰ ਕ੍ਰਾਈਮ ਤੇ ਲਗਾਤਾਰ ਅ, ਅ, ਜੋ ਕੰਮ ਕਰ ਰਹੇ ਹਾਂ। ਸੋ ਜਿਵੇਂ ਇਹ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ ਜੀ, ਉਹਦੇ ਤੇ immediately F I R number ਨੌਂ ਰਜਿਸਟਰ ਕੀਤੀ ਗਈ ਹੈ। ਸੋ ਫਰਦਰ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ। ਨਹੀਂ, ਫਿਲਹਾਲ ਦਾ ਵਕਤ ਕੋਈ ਪਰਸਨਸ ਆਇਡੈਂਟੀਫਾਈਡ ਨਹੀਂ ਹੈ। ਸੋ ਅਨਨੋਨ ਤੇ ਇਹ ਮੁਕੱਦਮਾ ਦਰਜ ਹੈ। ਸੋ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਜਿਵੇਂ ਵੀ ਰੋਲ ਜਿਹਦਾ ਵੀ ਸਾਹਮਣੇ ਆਊਗਾ, ਉਸ ਤਰ੍ਹਾਂ ਅੱਗੇ ਤਫਤੀਸ਼ ਕੈਰੀ ਔਨ ਹੋਊਗੀ।
ਸਰ, ਕੋਈ ਅਕਾਊਂਟ ਸੀ ਜਿਨ੍ਹਾਂ ਦੇ ਖਾਤੇ 'ਚ ਪੈਸੇ?
ਜੀ, ਅਜੇ ਮਤਲਬ ਇਟਸ ਮਤਲਬ ਵੈਰੀ ਅਰਲੀ ਟੂ ਸੇ ਕਿ ਕਿੱਥੋਂ ਦੇ ਸੀ, ਸਾਰੇ ਕੁਝ ਹੈ, ਬਟ ਫਿਲਹਾਲ ਦਾ ਵਕਤ ਇੰਨਾ ਕੁ ਮੈਂ ਤੁਹਾਨੂੰ ਦੱਸ ਸਕਦਾ ਕਿ ਕੁਝ ਅਕਾਊਂਟਸ ਹੈ ਜਿਹੜੇ ਉਹ ਪੰਜਾਬ ਤੋਂ ਬਾਹਰ ਦੇ ਵੀ ਹੈ, ਆਊਟ ਆਫ ਸਟੇਟ ਅਕਾਊਂਟਸ ਵੀ ਸਾਹਮਣੇ ਆਏ ਹੈ।
ਬਿਲਕੁਲ ਜੀ, ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿਹੜੇ ਅ, ਮੁਕਤਸਰ ਵਾਸੀ ਹੈ ਜਿਹੜੇ ਸੁਣ ਰਹੇ ਹੈ, ਮੈਂ ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜੇ ਸਾਈਬਰ ਫਰਾਡ ਤੁਹਾਡੇ ਨਾਲ ਕਿਸੇ ਵੀ ਕਿਸਮ ਦਾ ਤੁਹਾਡੇ ਧਿਆਨ 'ਚ ਆਉਂਦਾ ਹੈਗਾ ਤਾਂ ਇਮੀਡੀਏਟਲੀ ਉੱਨੀ ਸੌ ਤੀਹ ਤੇ ਕਾਲ ਕਰਕੇ ਇਹਨੂੰ ਰਜਿਸਟਰ ਕਰਵਾਇਆ ਜਾਵੇ। ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਆਲਰੇਡੀ ਇੱਕ ਜਦੋਂ ਫੋਨ ਕਾਲ ਕਰਦੇ ਆ, ਉਹਤੇ ਇੱਕ ਐਡਵਾਈਜ਼ਰੀ ਆਲਰੇਡੀ ਮੈਸੇਜ ਤੁਹਾਨੂੰ ਰਿਪੀਟ ਹੁੰਦਾ ਹੈ, ਉਹਨੂੰ ਫੋਲੋ ਕਰਦੇ ਹੋਏ ਜੇ ਕਿਸੇ ਨੂੰ ਵੀ ਇਸ ਤਰ੍ਹਾਂ ਦਾ ਸ਼ੱਕ ਹੁੰਦਾ ਕਿ ਉਹਦੇ ਨਾਲ ਕੋਈ ਸਾਈਬਰ ਫਰਾਡ ਕਰ ਰਿਹਾ ਹੈ, ਕੋਈ ਸਾਈਬਰ ਕ੍ਰਾਈਮ ਕਰ ਰਿਹਾ ਹੈ, ਤਾਂ ਉਹਦੀ ਇਮੀਡੀਏਟਲੀ ਉੱਨੀ ਸੌ ਤੀਹ ਤੇ ਜਿਹੜਾ ਕੰਪਲੇਂਟ ਰਜਿਸਟਰ ਕਰ ਸਕਦਾ।